ਉਧਰੋਂ ਉਧਰੋਂ। ਮੈਨੂੰ ਤਾਂ ਮਤਲਬ ਕਾਰ ਦਾ ਫਿਕਰ ਪੈ ਗਿਆ ਜੀ, ਮੈਂ ਤਾਂ ਇਹ ਸਵੇਰੇ ਉੱਠ ਕੇ ਉੱਠਿਆ। ਮੈਂ ਕਿਹਾ ਆਪਦੇ ਆਪ ਡਿੱਗ ਪਿਆ।
ਚੌਕੀਦਾਰ ਵੀ ਕੀ ਗੇੜੇ ਲਾਉਂਦਾ ਉਹ ਇੱਕ ਵੀ ਲਾਉਂਦਾ।
ਆਉਂਦਾ ਹੀ ਨਹੀਂ ਜੀ, ਆਉਂਦਾ ਹੀ ਨਹੀਂ ਜੀ, ਆਉਂਦਾ ਹੀ ਨਹੀਂ। ਰਾਤ ਰਾਤ ਦੋ ਵੱਜ ਕੇ ਵੀਹ ਮਿੰਟ ਤੇ ਅ, ਸਾਡੇ ਏਸੀ ਪੱਟਣ ਦੀ ਕੋਸ਼ਿਸ਼ ਕੀਤੀ ਹੈ ਜੀ।
ਕੀ ਗੱਲ ਹੋਈ ਹੈ ਕੀ?
ਪੱਟ ਕੇ ਕਾਰ ਦੇ ਬੋਨਟ ਦੇ ਉੱਤੇ ਰੱਖ ਗਿਆ। ਸ਼ਾਇਦ ਉਹ ਤੋਂ ਚੱਕਿਆ ਨਹੀਂ ਗਿਆ ਜਾਂ ਕਿਸੇ ਬੰਦੇ ਨੂੰ ਬੁਲਾਉਣ ਗਿਆ ਹੈਗਾ, ਉਸ ਤੋਂ ਬਾਅਦ ਨਹੀਂ ਆਇਆ ਹੈਗਾ। ਸਵੇਰੇ ਉੱਠੇ ਹਾਂ ਜਦੋਂ, ਉਦੋਂ ਪਤਾ ਲੱਗਿਆ ਜੀ ਇਸ ਚੀਜ਼ ਦਾ।
ਤੇ ਅਹ, ਤੁਹਾਨੂੰ ਪਤਾ ਕਦੋਂ ਲੱਗਿਆ?
ਪਤਾ ਸਵੇਰੇ ਉੱਠਿਆ ਜੀ ਜਦੋਂ, ਉਦੋਂ ਪਤਾ ਲੱਗਿਆ ਹੈਗਾ। ਉਸ ਤੋਂ ਬਾਅਦ ਸੀਸੀਟੀਵੀ ਖੰਗਾਲਿਆ ਤਾਂ ਸਾਰੀ ਜਿਹੜੀ ਵਾਰਦਾਤ ਹੈਗੀ ਉਹਦੇ 'ਚ ਰਿਕਾਰਡਡ ਹੈਗੀ ਹੈ।
ਕਿ ਇਹਦੀ ਤੁਸੀਂ ਇਤਲਾਹ ਦਿੱਤੀ ਹੈ ਕਿਸੇ ਪੁਲਿਸ ਵਗੈਰਾ?
ਹਾਂ, ਇਹਦੀ ਇਤਲਾਹ ਅਸੀਂ ਅ, ਸਿਵਲ ਲਾਈਨ ਥਾਣੇ 'ਚ ਦੇ ਕੇ ਆਏ ਹਾਂ ਜੀ।
ਹੂੰ।
ਹਾਂ, ਫੇਸ ਥ੍ਰੀ ਦੇ ਵਿੱਚ, ਤੇ ਉਹਨਾਂ ਨੇ ਮਾਰਕ ਕਰਤੀ ਹੈਗੀ ਹੈ।
ਹਾਂ।
ਇਨਕੁਆਇਰੀ ਆਫੀਸਰ ਕਹਿੰਦਾ ਮੈਂ ਦੁਪਹਿਰ ਬਾਅਦ ਜਿਹੜਾ, ਫਿਲਹਾਲ ਮੈਂ ਕਚਹਿਰੀ 'ਚ ਹਾਂ, ਦੁਪਹਿਰ ਬਾਅਦ ਕਹਿੰਦਾ ਮੈਂ ਮ- ਆ ਕੇ ਜਿਹੜਾ ਹੈਗਾ ਜੀ ਦੇਖੂੰਗਾ ਮੌਕਾ।
ਹੂੰ। ਅੱਛਾ।